ਦੋਸਤੋ, ਕੋਰਟ ਦੇ ਵਿੱਚ ਸਾਰੇ ਚੁੱਪਚਾਪ ਸੀ। ਸਾਰੇ ਹੀ ਆਪਣੀ ਆਪਣੀ ਜਗ੍ਹਾ ਤੇ ਬੈਠੇ ਸੀ। ਉਦੋਂ ਹੀ ਦਰਵਾਜ਼ਾ ਖੁੱਲ੍ਹਿਆ ਤੇ ਅੰਦਰ ਦਾਖਲ ਹੋਇਆ ਫਟੇ ਹੋਏ ਕੱਪੜਿਆਂ ਵਾਲਾ ਭਿਖਾਰੀ। ਲੋਕਾਂ ਦੀਆਂ ਨਜ਼ਰਾਂ ਉਸ ਭਿਖਾਰੀ ਨੂੰ ਨਫ਼ਰਤ ਨਾਲ ਦੇਖ ਰਹੀਆਂ ਸੀ, ਪਰ ਉਦੋਂ ਹੀ ਜੱਜ ਆਪਣੀ ਕੁਰਸੀ ਤੋਂ ਖੜਾ ਹੋ ਗਿਆ। ਪੂਰਾ ਕੋਰਟ ਹੈਰਾਨ ਰਹਿ ਗਿਆ, ਆਖਿਰ ਕਿਉਂ ਇੱਕ ਭਿਖਾਰੀ ਦੇ ਲਈ ਉੱਠ ਗਿਆ ਜੱਜ? ਇਸ ਦੀ ਵਜ੍ਹਾ ਜਾਣ ਕੇ ਤੁਹਾਡੇ ਵੀ ਰੂਹ ਕੰਬ ਜਾਵੇਗੀ। ਸੋ ਇਸ ਵੀਡੀਓ ਦੇ ਬਾਰੇ ਜਾਣਨ ਦੇ ਲਈ ਅੰਤ ਤੱਕ ਬਣੇ ਰਹੋ। ਬਨਾਰਸ ਦੀ ਕਚਹਿਰੀਆਂ ਤੋਂ ਬਾਹਰ ਇੱਕ ਬਜ਼ੁਰਗ ਭਿਖਾਰੀ ਰੋਜ਼ ਹੀ ਚੁੱਪਚਾਪ ਬੈਠਿਆ ਰਹਿੰਦਾ ਸੀ। ਉਸ ਦਾ ਨਾਮ ਕੋਈ ਵੀ ਨਹੀਂ ਜਾਣਦਾ ਸੀ। ਕਈ ਲੋਕ ਉਸ ਨੂੰ ਪਿਆਰ ਦੇ ਨਾਲ ਬਾਬਾ ਕਹਿੰਦੇ ਤੇ ਕਈ ਉਸ ਨੂੰ ਪਾਗਲ ਕਹਿ ਕੇ ਚਲੇ ਜਾਂਦੇ। ਉਹ ਕੁਝ ਨਹੀਂ ਕਹਿੰਦਾ। ਉਸ ਦੇ ਸਾਹਮਣੇ ਰੱਖਿਆ ਹੋਇਆ ਇੱਕ ਕਟੋਰਾ ਅਕਸਰ ਖਾਲੀ ਰਹਿੰਦਾ, ਪਰ ਉਸ ਦੀਆਂ ਅੱਖਾਂ ਦੇ ਵਿੱਚ ਕੁਝ ਸੀ, ਜਿਵੇਂ ਉਹ ਕਿਸੇ ਨੂੰ ਪਹਿਚਾਣਦੇ ਹੋਣ, ਜਿਵੇਂ ਉਹ ਕੁਝ ਕਹਿਣਾ ਚਾਹੁੰਦੇ ਹੋਣ। ਰੋਜ਼ ਸਵੇਰੇ ਠੀਕ 5 ਵਜੇ ਬਾਬਾ ਉਸੇ ਮੰਦਰ ਦੇ ਕੋਲ ਆ ਕੇ ਬੈਠ ਜਾਂਦੇ। ਉਹਨਾਂ ਦੀ ਢੂਹੀ ਦੇ ਵਿੱਚ ਕੁੱਬ ਸੀ, ਪਰ ਫਿਰ ਵੀ ਉਹ ਪੂਰੇ ਹੀ ਸ਼ਾਂਤ ਦੇ ਨਾਲ ਸਿੱਧੇ ਬੈਠੇ ਰਹਿੰਦੇ, ਜਿਵੇਂ ਕੋਈ ਪੁਰਾਣੇ ਅਧਿਕਾਰੀ ਆਪਣੀ ਆਖਰੀ ਸਲਾਮੀ ਦੇ ਰਿਹਾ ਹੋਵੇ। ਉਹਨਾਂ ਦੀਆਂ ਨਜ਼ਰਾਂ ਸੜਕ ਤੇ ਟਿਕੀਆਂ ਰਹਿੰਦੀਆਂ, ਪਰ ਜਾ ਕੇ ਕੋਰਟ ਦੇ ਦਰਵਾਜ਼ੇ ਤੇ ਠਹਿਰ ਜਾਂਦੀ। ਕਦੇ-ਕਦੇ ਕਈ ਵਕੀਲ ਉਸ ਦੇ ਵੱਲ ਦੇਖ ਕੇ ਹੱਸਦੇ, ਲੱਗਦਾ ਹੈ ਇਹ ਵੀ ਕੋਈ ਕੇਸ ਲੜਨ ਦੇ ਲਈ ਆਇਆ ਹੈ। ਕੋਈ ਕਿਹਾ ਕਰਦਾ ਕਿ ਸ਼ਾਇਦ ਇਹ ਜੱਜ ਬਣਨ ਦਾ ਸੁਪਨਾ ਦੇਖ ਰਿਹਾ ਹੋਣਾ। ਪਰ ਬਾਬਾ ਚੁੱਪਚਾਪ ਰਹਿੰਦਾ, ਨਾ ਗੁੱਸਾ ਨਾ ਹਾਸੀ, ਬਸ ਬਿਲਕੁਲ ਚੁੱਪਚਾਪ ਰਹਿੰਦਾ। ਉਸ ਦਿਨ ਬਨਾਰਸ ਦੀ ਕਚਹਿਰੀਆਂ ਦੇ ਵਿੱਚ ਕੁਝ ਖਾਸ ਸੀ। ਸ਼ਹਿਰ ਦਾ ਸਭ ਤੋਂ ਚਰਚਾ 'ਚ ਰਹਿਣ ਵਾਲਾ ਸੱਚ ਰੀਅਲ ਘਪਲਾ, ਜਿਸ 'ਚ ਕਈ ਵੱਡੇ ਵੱਡੇ ਲੋਕ ਫਸੇ ਹੋਏ ਸੀ, ਉਹਨਾਂ ਦੀ ਸੁਣਵਾਈ ਸੀ। ਕੋਰਟ ਤੋਂ ਬਾਹਰ ਪੱਤਰਕਾਰਾਂ ਦੀ ਭੀੜ, ਕੈਮਰਿਆਂ ਦੀ ਚਮਕ ਤੇ ਹਰ ਪਾਸੇ ਇੱਕ ਅਜੀਬ ਜਿਹੀ ਭੱਗ ਦੌੜ। ਕੋਰਟ ਦੇ ਕਮਰਾ ਨੰਬਰ 6 'ਚ ਜੱਜ ਸਾਹਿਬ ਜਸਟਿਸ ਦਿਆਲ ਮਿੱਤਲ ਆਪਣੀ ਕੁਰਸੀ ਤੇ ਬੈਠਣ ਵਾਲੇ ਸੀ। ਉਹ ਆਪਣੇ ਸਹੀ ਤੇ ਸੱਚੇ ਫੈਸਲੇ ਦੇ ਲਈ ਮਸ਼ਹੂਰ ਸੀ। ਉਹਨਾਂ ਦੀ ਨਿਆਂ ਦੀ ਪ੍ਰਤੀ ਮਿਸਾਲ ਦਿੱਤੀ ਜਾਂਦੀ ਸੀ। ਸਵੇਰੇ 10:30 ਤੇ ਕੋਰਟ ਦੀ ਕਾਰਵਾਈ ਸ਼ੁਰੂ ਹੋਈ। ਵਕੀਲ ਆਪਣੀ ਆਪਣੀ ਦਲੀਲਾਂ ਦੇਣ ਦੇ ਵਿੱਚ ਲੱਗੇ ਹੋਏ ਸੀ। ਜ਼ਬਰਦਸਤ ਬਹਿਸ ਤੇ ਕੋਰਟ ਦੇ ਕਮਰੇ ਦੇ ਵਿੱਚ ਇੱਕ ਤਣਾਅਪੂਰਨ ਮਾਹੌਲ ਸੀ। ਉਦੋਂ ਹੀ ਜੱਜ ਸਾਹਿਬ ਨੇ ਸਾਹਮਣੇ ਦੇਖਿਆ, ਉਹਨਾਂ ਦੀ ਨਜ਼ਰ ਖਿੜਕੀ ਤੋਂ ਬਾਹਰ ਗਈ, ਜਿਵੇਂ ਕੋਈ ਪੁਰਾਣੀ ਯਾਦ ਉਹਨਾਂ ਨੂੰ ਯਾਦ ਆ ਗਈ ਹੋਵੇ। ਉਹਨਾਂ ਨੇ ਆਪਣੇ ਕਲਰਕ ਦੇ ਵੱਲ ਦੇਖਿਆ ਤੇ ਹੌਲੀ ਜਿਹੀ ਕਿਹਾ ਕਿ ਕੋਰਟ ਦੇ ਮੰਦਰ ਤੋਂ ਬਾਹਰ ਜਿਹੜਾ ਬਜ਼ੁਰਗ ਭਿਖਾਰੀ ਬੈਠਿਆ ਹੈ, ਉਹਨੂੰ ਅੰਦਰ ਬੁਲਾਇਆ ਜਾਵੇ। ਪੂਰਾ ਕੋਰਟ ਤੇ ਕਮਰਾ ਪੂਰੀ ਤਰ੍ਹਾਂ ਸੁੰਨ ਹੋ ਗਿਆ। ਵਕੀਲ ਇੱਕ ਦੂਜੇ ਦੇ ਵੱਲ ਦੇਖਣ ਲੱਗੇ। ਇੱਕ ਪੱਤਰਕਾਰ ਨੇ ਆਪਣਾ ਕੈਮਰੇ ਦੇ ਵੱਲ ਦੇਖ ਕੇ ਕੁਝ ਕਿਹਾ, "ਇਹ ਕੀ ਹੋ ਰਿਹਾ ਹੈ?" ਹਰ ਕੋਈ ਹੈਰਾਨ ਸੀ। ਆਖਿਰ ਜੱਜ ਸਾਹਿਬ ਨੇ ਇੱਦਾਂ ਕਿਉਂ ਕਿਹਾ? ਇੱਕ ਭਿਖਾਰੀ ਨੂੰ ਕੋਰਟ 'ਚ ਬੁਲਾਉਣ ਦੀ ਕੀ ਜ਼ਰੂਰਤ ਸੀ? ਉਸ ਟਾਈਮ ਬਾਬਾ ਮੰਦਰ ਦੇ ਬਾਹਰ ਆਪਣੀ ਪੁਰਾਣੀ ਚਾਦਰ ਦੀ ਬੁੱਕਲ ਮਾਰ ਕੇ ਬੈਠਿਆ ਸੀ। ਉਹਨਾਂ ਦੇ ਬਾਟੇ 'ਚ ਕੁਝ ਸਿੱਕੇ ਪਏ ਸੀ ਤੇ ਉਹਨਾਂ ਦੇ ਕੋਲ ਹੀ ਦੋ ਤਿੰਨ ਚਿੜੀਆਂ ਦਾਣੇ ਚੁਗ ਰਹੀਆਂ ਸੀ। ਉਦੋਂ ਹੀ ਦੋ ਕਾਂਸਟੇਬਲ ਉਹਨਾਂ ਦੇ ਕੋਲ ਆਏ। "ਬਾਬਾ, ਜੱਜ ਨੇ ਤੁਹਾਨੂੰ ਬੁਲਾਇਆ ਹੈ।" ਬਾਬੇ ਦੀਆਂ ਅੱਖਾਂ ਕੰਬ ਗਈਆਂ। ਉਹਨਾਂ ਨੇ ਹੌਲੀ ਜਿਹੀ ਸਿਰ ਉੱਤੇ ਕੀਤਾ। ਕੰਬਦੇ ਹੋਏ ਹੱਥਾਂ ਦੇ ਨਾਲ ਆਪਣੀ ਸੋਟੀ ਚੁੱਕੀ ਤੇ ਖੜ੍ਹੇ ਹੋਏ। ਚਾਰ ਡੀਂਗਾਂ ਪੱਟਣ 'ਚ ਜਿਵੇਂ ਉਹਨਾਂ ਨੂੰ ਪੂਰੀ ਉਮਰ ਹੀ ਲੱਗ ਗਈ। ਪਰ ਉਹ ਚਲੇ ਗਏ, ਬਿਨਾਂ ਕੁਝ ਪੁੱਛੇ, ਬਿਨਾਂ ਕੁਝ ਬੋਲੇ। ਜਦੋਂ ਭਿਖਾਰੀ ਬਾਬਾ ਕੋਰਟ ਦੇ ਕਮਰੇ ਵਿੱਚ ਦਾਖਲ ਹੋਏ ਤਾਂ ਉਹ ਸਾਰੇ ਚੁੱਪ ਹੀ ਹੋ ਗਏ। ਫਟੀ ਹੋਈ ਧੋਤੀ, ਥੱਕੀ ਹੋਈਆਂ ਅੱਖਾਂ ਤੇ ਕੰਬਦੇ ਹੋਏ ਪੈਰ, ਪਰ ਉਹਨਾਂ 'ਚ ਇੱਕ ਅਜੀਬ ਜਿਹਾ ਆਤਮ ਵਿਸ਼ਵਾਸ ਸੀ। ਅਜਿਹਾ ਆਤਮ ਵਿਸ਼ਵਾਸ ਜਿਹੜਾ ਰਈਸ ਜਾਂ ਵੱਡੇ ਵਕੀਲ 'ਚ ਨਹੀਂ ਸੀ। ਜੱਜ ਨੇ ਇੱਕ ਪਲ ਦੇ ਲਈ ਸਿਰ ਝੁਕਾਇਆ, ਜਿਵੇਂ ਕਿਸੇ ਨੂੰ ਇੱਜ਼ਤ ਦੇ ਰਹੇ ਹੋਣ। ਫਿਰ ਉਹਨਾਂ ਨੇ ਪੁੱਛਿਆ, "ਤੁਹਾਡਾ ਨਾਮ, ਬਾਬਾ ਜੀ?" ਆਵਾਜ਼ ਥੋੜ੍ਹੀ ਜਿਹੀ ਕੰਬ ਰਹੀ ਸੀ, ਪਰ ਸ਼ਬਦਾਂ 'ਚ ਗਹਿਰਾਈ ਸੀ। "ਹੁਣ ਨਾਮ ਨਹੀਂ ਰਿਹਾ, ਸਾਹਬ।" ਜੱਜ ਕੁਝ ਟਾਈਮ ਦੇ ਲਈ ਚੁੱਪ ਹੋ ਗਏ। ਫਿਰ ਉਹ ਆਪਣੀ ਕੁਰਸੀ ਤੋਂ ਉੱਠਿਆ। ਕੋਰਟ ਵਿੱਚ ਮੌਜੂਦ ਹਰ ਸ਼ਖਸ ਦੇ ਸਾਹ ਜਿਵੇਂ ਰੁਕ ਗਏ ਹੋਣ। ਜੱਜ ਸਾਹਿਬ ਨੇ ਇੱਕ ਟੇਬਲ ਵੱਲ ਇਸ਼ਾਰਾ ਕੀਤਾ ਤੇ ਕਿਹਾ, "ਆਓ, ਤੁਸੀਂ ਇੱਥੇ ਬੈਠੋ।" ਬਾਬਾ ਕੰਬਦੇ ਹੋਏ ਉਸ ਟੇਬਲ 'ਤੇ ਬੈਠੇ। ਉਹਨਾਂ ਦੇ ਚਿਹਰੇ 'ਤੇ ਇੱਕ ਡਰ ਨਹੀਂ ਸੀ, ਬਸ ਇੱਕ ਸ਼ਾਂਤ ਸੁਭਾਅ ਸੀ, ਜਿਵੇਂ ਕੋਈ ਤੂਫਾਨ ਉਹਨਾਂ ਦੇ ਅੰਦਰ ਦਬਿਆ ਹੋਵੇ। ਜੱਜ ਸਾਹਿਬ ਨੇ ਪੁੱਛਿਆ, "ਤੁਸੀਂ ਰੋਜ਼ ਇੱਥੇ ਆਉਂਦੇ ਹੋ, ਮੰਦਿਰ ਦੇ ਬਾਹਰ ਬੈਠਦੇ ਹੋ। ਕੀ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?" ਬਾਬੇ ਨੇ ਹੌਲੀ ਜਿਹੀ ਸਿਰ ਉੱਤੇ ਕੀਤਾ। ਉਹਨਾਂ ਦੀਆਂ ਅੱਖਾਂ ਗਿੱਲੀਆਂ ਸੀ, ਪਰ ਆਵਾਜ਼ 'ਚ ਇੱਕ ਅਜੀਬ ਜਿਹੀ ਤਾਕਤ ਸੀ। "ਕਹਿਣਾ ਤਾਂ ਬਹੁਤ ਕੁਝ ਸੀ, ਸਾਹਬ, ਪਰ ਸੁਣਨ ਵਾਲਾ ਕੋਈ ਨਹੀਂ ਸੀ। ਇਸ ਲਈ ਚੁੱਪ ਹੋ ਗਿਆ।" ਜੱਜ ਨੇ ਫਿਰ ਪੁੱਛਿਆ, "ਤੁਸੀਂ ਰੋਜ਼ ਇਸ ਕੋਰਟ ਨੂੰ ਦੇਖਦੇ ਹੋ, ਕੋਈ ਖਾਸ ਵਜ੍ਹਾ?" ਬਾਬੇ ਨੇ ਇੱਕ ਪਲ ਦੇ ਲਈ ਅੱਖਾਂ ਬੰਦ ਕੀਤੀਆਂ, ਫਿਰ ਬੋਲਿਆ, "ਇਹ ਉਹ ਜਗ੍ਹਾ ਹੈ, ਸਾਹਬ, ਜਿੱਥੇ ਮੈਂ ਕਦੇ ਸੱਚ ਦੇ ਲਈ ਆਵਾਜ਼ ਚੁੱਕੀ ਸੀ, ਜਿੱਥੇ ਮੈਂ ਕਦੇ ਵਕੀਲ ਹੋਇਆ ਕਰਦਾ ਸੀ।" ਇਹ ਸੁਣਦੇ ਹੀ ਕੋਰਟ ਦੇ ਵਿੱਚ ਸੰਨਾਟਾ ਛਾ ਗਿਆ। ਹਰ ਕੋਈ ਹੈਰਾਨ ਸੀ। ਇੱਕ ਭਿਖਾਰੀ ਜਿਹੜਾ ਮੰਦਰ ਦੇ ਬਾਹਰ ਬੈਠਿਆ ਰਹਿੰਦਾ ਸੀ, ਉਹ ਵਕੀਲ ਸੀ? ਉਸ ਭਿਖਾਰੀ ਬਾਬੇ ਨੇ ਆਪਣੇ ਝੋਲੇ 'ਚੋਂ ਪੀਲੇ ਰੰਗ ਦਾ ਇੱਕ ਫਟਿਆ ਹੋਇਆ ਲਿਫਾਫਾ ਕੱਢਿਆ। ਉਸ ਦੇ ਵਿੱਚ ਕੁਝ ਪੁਰਾਣੇ ਕਾਗਜ਼ ਸੀ, ਇੱਕ ਵਕਾਲਤਨਾਮਾ, ਇੱਕ ਪੁਰਾਣਾ ਪਹਿਚਾਣ ਪੱਤਰ। ਜੱਜ ਸਾਹਿਬ ਨੇ ਉਹ ਕਾਗਜ਼ ਪੜ੍ਹੇ। ਜਿਵੇਂ-ਜਿਵੇਂ ਉਹ ਪੜ੍ਹਦੇ ਗਏ, ਉਹਨਾਂ ਦੀ ਮੱਥੇ ਦੀਆਂ ਲਕੀਰਾਂ ਬਦਲਦੀਆਂ ਗਈਆਂ। "ਤੁਸੀਂ ਵਕੀਲ ਸੀ?" ਉਹਨਾਂ ਨੇ ਪੁੱਛਿਆ। "ਸੀ, ਸਾਹਬ," ਬਾਬੇ ਨੇ ਜਵਾਬ ਦਿੱਤਾ, "ਪਰ ਮੇਰੇ ਪੁੱਤ ਦੀ ਗਲਤੀ ਦਾ ਇਲਜ਼ਾਮ ਮੇਰੇ 'ਤੇ ਆਇਆ। ਮੈਂ ਚੁੱਪ ਰਿਹਾ, ਸੋਚਿਆ ਪੁੱਤ ਬਚ ਜਾਵੇ।
ਅਦਾਲਤ ਨੇ ਮੈਨੂੰ ਦੋਸ਼ੀ ਕਰਾਰ ਦਿੱਤਾ, ਮੇਰੀ ਸਾਰੀ ਜਾਇਦਾਦ ਜ਼ਬਤ ਕਰ ਦਿੱਤੀ। ਜੇਲ੍ਹ ਗਿਆ, ਜਦੋਂ ਬਾਹਰ ਆਇਆ ਤਾਂ ਪੁੱਤਰ ਸਾਰਾ ਕੁਝ ਵੇਚ ਗਿਆ ਸੀ। ਕੋਰਟ ਦੇ ਵਿੱਚ ਹਰ ਇੱਕ ਵਿਅਕਤੀ ਦੀਆਂ ਅੱਖਾਂ ਨਮ ਸੀ। ਜਿਹੜੇ ਵਕੀਲ ਪਹਿਲਾਂ ਉਸ ਭਿਖਾਰੀ ਬਾਬੇ ਦਾ ਮਜ਼ਾਕ ਉਡਾਉਂਦੇ ਸੀ, ਉਹ ਹੁਣ ਸ਼ਰਮਿੰਦਗੀ ਦੇ ਨਾਲ ਸਿਰ ਨੀਚੇ ਕਰਕੇ ਖੜੇ ਸੀ। ਜੱਜ ਉੱਠਿਆ ਤੇ ਉਸ ਬਾਬੇ ਜੀ ਦੇ ਕੋਲ ਆਏ ਤੇ ਉਹਨਾਂ ਦਾ ਹੱਥ ਫੜ ਲਿਆ। "ਅਸੀਂ ਨਿਆਂ ਸਿਰਫ ਕਾਨੂੰਨ ਦੀਆਂ ਕਿਤਾਬਾਂ ਦੇ ਵਿੱਚ ਬੰਦ ਕਰ ਦਿੱਤਾ, ਪਰ," ਉਹਨਾਂ ਨੇ ਕਿਹਾ, "ਤੁਸੀਂ ਇਸ ਨੂੰ ਸਾਰਾ ਕੁਝ ਆਪਣੇ ਸਰੀਰ ਤੇ ਹੰਢਾਇਆ।" ਬਾਬੇ ਦੀਆਂ ਅੱਖਾਂ ਦੇ ਵਿੱਚ ਹੁਣ ਹੰਝੂ ਸੀ, ਪਰ ਉਹ ਫਿਰ ਵੀ ਹੱਸ ਰਹੇ ਸੀ, ਜਿਵੇਂ ਉਹਨਾਂ ਦੇ ਸਾਲਾਂ ਦੀ ਤਪੱਸਿਆ ਅੱਜ ਪੂਰੀ ਹੋ ਗਈ ਹੋਵੇ। ਅਖਬਾਰਾਂ ਦੀ ਸੁਰਖੀਆਂ ਤੇ ਸ਼ਹਿਰ ਦੀ ਹਲਚਲ। ਅਗਲੇ ਦਿਨ ਬਨਾਰਸੀ ਅਖਬਾਰ 'ਚ ਇੱਕ ਹੀ ਹੈਡਲਾਈਨ ਸੀ, "ਭਿਖਾਰੀ ਨਹੀਂ, ਪੁਰਾਣਾ ਵਕੀਲ। ਜੱਜ ਨੇ ਛੱਡ ਦਿੱਤੀ ਆਪਣੀ ਕੁਰਸੀ, ਕੀਤਾ ਸਵਾਗਤ।" ਖਬਰ ਸੀ ਕਿ ਸਿਸਟਮ ਦੇ ਅਣਗਹਿਲੀ ਨੇ ਇੱਕ ਬਜ਼ੁਰਗ ਨੂੰ ਸੜਕ ਤੇ ਲਿਆ ਦਿੱਤਾ। ਕੋਰਟ ਦੇ ਵਿੱਚ ਜੋ ਹੋਇਆ, ਉਹ ਕੋਈ ਸਧਾਰਨ ਸੁਣਵਾਈ ਨਹੀਂ ਸੀ, ਉਹ ਇੱਕ ਇਤਿਹਾਸਿਕ ਪੰਨਾ ਸੀ। ਕ੍ਰਿਸ਼ਨ ਲਾਲ ਗੋਇਲ, ਇਹ ਸੀ ਬਾਬੇ ਜੀ ਦਾ ਨਾਂ। ਇੱਕ ਟਾਈਮ ਬਨਾਰਸ ਦੀਆਂ ਕਚਹਿਰੀਆਂ 'ਚ ਉਹਨਾਂ ਦਾ ਨਾਂ ਹਰ ਇੱਕ ਵਕੀਲ ਦੇ ਜ਼ੁਬਾਨ ਤੇ ਹੁੰਦਾ ਸੀ। ਉਹ ਗਰੀਬਾਂ ਦੇ ਕੇਸ ਫ੍ਰੀ ਲੜਦੇ, ਕਦੇ ਫੀਸ ਨਹੀਂ ਲਈ। ਸਰਕਾਰੀ ਅਧਿਕਾਰੀਆਂ ਦੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ, ਉਹਨਾਂ ਦੀ ਖਾਸੀਅਤ ਸੀ। ਪਰ ਇੱਕ ਦਿਨ ਉਹਨਾਂ ਦੇ ਆਪਣੇ ਹੀ ਪੁੱਤ ਗੌਰਵ ਨੇ ਉਹਨਾਂ ਨੂੰ ਧੋਖਾ ਦਿੱਤਾ। ਗੌਰਵ ਇੱਕ ਰੀਅਲ ਅਸਟੇਟ ਘਪਲੇ ਦੇ ਵਿੱਚ ਫਸ ਗਿਆ। ਸਾਰੇ ਕਾਗਜ਼ ਪੱਤਰ ਕ੍ਰਿਸ਼ਨ ਲਾਲ ਗੋਇਲ ਜੀ ਦੇ ਨਾਂ ਤੇ ਸੀ, ਕਿਉਂਕਿ ਗੌਰਵ ਨੇ ਆਪਣੀ ਖਰਾਬ ਕ੍ਰੈਡਿਟ ਹਿਸਟਰੀ ਦੀ ਵਜ੍ਹਾ ਨਾਲ ਸਾਰੀ ਜਾਇਦਾਦ ਆਪਣੇ ਪਿਤਾ ਜੀ ਦੇ ਨਾਂ ਤੇ ਕੀਤੀ ਹੋਈ ਸੀ। ਬਾਬੇ ਜੀ ਨੂੰ ਕੁਝ ਪਤਾ ਨਹੀਂ ਸੀ। ਉਹਨਾਂ ਨੂੰ ਸਿੱਧਾ ਜੇਲ੍ਹ ਭੇਜ ਦਿੱਤਾ ਗਿਆ। ਜੱਜ ਸਾਹਿਬ ਨੇ ਉਸ ਦਿਨ ਕੋਰਟ 'ਚ ਪੁੱਛਿਆ ਸੀ, "ਤੁਸੀਂ ਆਪਣੇ ਪੁੱਤ ਦੇ ਖਿਲਾਫ ਕਿਉਂ ਨਹੀਂ ਕੁਝ ਕੀਤਾ?" ਬਾਬੇ ਨੇ ਸਿਰ ਝੁਕਾ ਕੇ ਜਵਾਬ ਦਿੱਤਾ, "ਮੈਂ ਪੂਰੀ ਜ਼ਿੰਦਗੀ ਕਾਨੂੰਨ ਦੇ ਲਈ ਲੜਿਆ, ਪਰ ਜਦੋਂ ਮੇਰਾ ਪੁੱਤ ਸਾਹਮਣੇ ਆਇਆ ਤਾਂ ਪਿਤਾ ਹਾਰ ਗਿਆ। ਸੋਚਿਆ ਸਜ਼ਾ ਤਾਂ ਖਤਮ ਹੋ ਜਾਵੇਗੀ, ਪੁੱਤ ਗਲ ਨਾਲ ਲਾ ਲਵੇਗਾ। ਪਰ ਜਦੋਂ ਮੈਂ ਜੇਲ੍ਹ ਤੋਂ ਬਾਹਰ ਆਇਆ ਤਾਂ ਦਰਵਾਜ਼ੇ ਤੇ ਕੋਈ ਵੀ ਨਹੀਂ ਸੀ। ਪੁੱਤ ਸ਼ਹਿਰ ਛੱਡ ਕੇ ਚਲਾ ਗਿਆ ਸੀ। ਮੇਰਾ ਘਰ, ਮੇਰੀ ਦੁਕਾਨ, ਸਾਰਾ ਕੁਝ ਵਿਕ ਗਿਆ ਸੀ।" ਕੋਰਟ ਦੇ ਵਿੱਚ ਉਸ ਦਿਨ ਮੌਜੂਦ ਵਕੀਲ ਹਿਮਾਂਸ਼ੂ ਗਰਗ, ਜਿਹੜਾ ਬਾਬੇ ਜੀ ਨੂੰ ਪਹਿਲਾਂ ਪਾਗਲ ਕਹਿ ਕੇ ਹੱਸਿਆ ਕਰਦਾ ਸੀ, ਆਪਣੀ ਕੁਰਸੀ ਤੋਂ ਉੱਠਿਆ। "ਮਾਈ ਲਾਰਡ," ਉਹਨਾਂ ਨੇ ਕਿਹਾ, "ਇਹ ਕੇਸ ਸਿਰਫ ਇੱਕ ਵਿਅਕਤੀ ਦੀ ਗੱਲ ਨਹੀਂ ਹੈ, ਇਹ ਸਿਸਟਮ ਦੀ ਅਣਗਹਿਲੀ ਦੀ ਮਿਸਾਲ ਹੈ। ਮੈਂ ਇੱਕ ਬੇਨਤੀ ਕਰਦਾ ਹਾਂ ਕਿ ਇਸ ਮਾਮਲੇ ਦੀ ਦੁਬਾਰਾ ਸੁਣਵਾਈ ਹੋਵੇ।" ਜੱਜ ਸਾਹਿਬ ਨੇ ਸਹਿਮਤੀ 'ਚ ਸਿਰ ਹਿਲਾਇਆ। ਕੋਰਟ ਖਤਮ ਹੋਈ, ਪਰ ਮਾਹੌਲ ਬਦਲ ਗਿਆ ਸੀ। ਉਸ ਦਿਨ ਜਦੋਂ ਬਾਬਾ ਕੋਰਟ ਤੋਂ ਬਾਹਰ ਨਿਕਲਿਆ, ਤਾਂ ਉਸ ਦਿਨ ਕੋਈ ਵੀ ਉਹਨਾਂ ਦਾ ਮਜ਼ਾਕ ਨਹੀਂ ਉਡਾ ਰਿਹਾ ਸੀ। ਲੋਕ ਉਹਨਾਂ ਨੂੰ ਇੱਜ਼ਤ ਦੀਆਂ ਨਜ਼ਰਾਂ ਦੇ ਨਾਲ ਦੇਖ ਰਹੇ ਸੀ। ਕਿਸੇ ਨੇ ਉਹਨਾਂ ਨੂੰ ਪਾਣੀ ਦੀ ਬੋਤਲ ਦਿੱਤੀ, ਕਿਸੇ ਨੇ ਖਾਣ ਦੇ ਲਈ ਬੁਲਾਇਆ। ਇੱਕ ਪੱਤਰਕਾਰ ਦੌੜਦੇ ਹੋਏ ਆਇਆ, "ਬਾਬਾ, ਕੀ ਤੁਸੀਂ ਕੈਮਰੇ ਦੇ ਸਾਹਮਣੇ ਕੁਝ ਕਹਿਣਾ ਚਾਹੁੰਦੇ ਹੋ?" ਬਾਬਾ ਮੁਸਕਰਾਇਆ, "ਮੈਂ ਅੱਜ ਫਿਰ ਨਿਆਂ ਤੇ ਭਰੋਸਾ ਕੀਤਾ ਤੇ ਆਪਣੇ ਆਪ ਤੇ ਵੀ।" ਅਗਲੇ ਦਿਨ ਜਦੋਂ ਅਖਬਾਰ ਛਪੇ ਤੇ ਟੀਵੀ ਚੈਨਲਾਂ ਤੇ ਖਬਰ ਚੱਲੀ ਕਿ ਬਨਾਰਸ ਦੇ ਲੋਕਲ ਮੁਹੱਲੇ 'ਚ ਹਲਚਲ ਮਚ ਗਈ। ਉੱਥੇ ਕਦੇ ਕ੍ਰਿਸ਼ਨ ਲਾਲ ਗੋਇਲ ਜੀ ਦਾ ਦਾਦੇ ਪਰਦਾਦਿਆਂ ਦਾ ਘਰ ਸੀ, ਜਿਹੜਾ ਕਿ ਇੱਕ ਹੁਣ ਬਿਲਡਿੰਗ ਵਾਲਿਆਂ ਦੇ ਦਫ਼ਤਰ ਦੇ ਵਿੱਚ ਬਦਲ ਗਿਆ ਸੀ। ਉਹਨਾਂ ਦੀ ਬਚਪਨ ਦੀ ਗੁਆਂਢਣ ਕਮਲਾ ਦੇਵੀ ਫੁੱਟ-ਫੁੱਟ ਕੇ ਰੋ ਪਈ। "ਸਾਨੂੰ ਲੱਗਿਆ ਕਿ ਉਹ ਮਰ ਗਏ ਨੇ," ਉਹਨਾਂ ਨੇ ਕਿਹਾ, "ਪਰ ਜੇਕਰ ਉਹ ਜਿਉਂਦੇ ਨੇ ਤਾਂ ਸ਼ਹਿਰ ਨੇ ਉਹਨਾਂ ਨੂੰ ਭੁਲਾ ਦਿੱਤਾ।" ਕਮਲਾ ਦੇਵੀ ਨੇ ਆਪਣੇ ਪੁੱਤਰਾਂ ਨੂੰ ਬੁਲਾਇਆ ਤੇ ਕਿਹਾ, "ਅੱਜ ਤੋਂ ਹਰ ਐਤਵਾਰ ਆਪਾਂ ਬਾਬਾ ਜੀ ਨੂੰ ਖਾਣਾ ਦੇਣ ਜਾਵਾਂਗੇ। ਉਹ ਸਾਡੇ ਲਈ ਬਾਪ ਬਰਾਬਰ ਨੇ। ਉਹ ਕਦੇ ਕਿਸੇ ਸ਼ਹਿਰ ਦੇ ਸਭ ਤੋਂ ਵੱਡੇ ਵਕੀਲ ਸੀ।" ਇੱਕ ਹਫ਼ਤੇ ਬਾਅਦ ਕੋਰਟ ਦੇ ਵਿੱਚ ਨਵੀਂ ਸੁਣਵਾਈ ਸ਼ੁਰੂ ਹੋਈ। ਮੁੱਦਾ ਸੀ 2002 ਦਾ ਉਹ ਕੇਸ, ਜਿਸ 'ਚ ਕ੍ਰਿਸ਼ਨ ਲਾਲ ਗੋਇਲ ਜੀ ਨੂੰ ਦੋਸ਼ੀ ਕਰਾਰ ਕੀਤਾ ਗਿਆ ਸੀ। ਨਵਾਂ ਵਕੀਲ ਸੀ ਪ੍ਰੋਫੈਸਰ ਦਰਵੇਦੀ, ਜੱਜ ਉਹੀ ਸੀ ਜਸਟਿਸ ਦਿਆਲ ਗਿੱਲ, ਗਵਾਹ ਸੀ ਪੁਰਾਣੇ ਕਾਗਜ਼ਾਤ, ਬਿਲਡਿੰਗ ਦੀ ਗਵਾਹੀ ਤੇ ਇੱਕ ਉਹਨਾਂ ਦਾ ਪੁੱਤ ਗੌਰਵ, ਜੋ ਹੁਣ ਕਿਤੇ ਨਹੀਂ ਸੀ। ਜੱਜ ਸਾਹਿਬ ਨੇ ਆਦੇਸ਼ ਦਿੱਤਾ, ਗੌਰਵ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇ। ਜੇਕਰ ਉਹ ਹਾਜ਼ਰ ਨਹੀਂ ਹੋਇਆ ਤਾਂ ਗ੍ਰਿਫਤਾਰੀ ਵਾਰੰਟ ਕੱਟੇ ਜਾਣਗੇ। ਉਸ ਦਿਨ ਬਾਬਾ ਕੋਰਟ ਦੀ ਕੰਧ ਦੇ ਨਾਲ ਚੁੱਪਚਾਪ ਬੈਠਿਆ ਸੀ। ਪ੍ਰੋਫੈਸਰ ਤਰਵੇਦੀ ਨੇ ਪੁੱਛਿਆ ਕਿ ਬਾਬਾ, ਤੁਹਾਨੂੰ ਡਰ ਨਹੀਂ ਲੱਗਦਾ ਕਿ ਤੁਹਾਡਾ ਪੁੱਤ ਬਦਲਾ ਲੈ ਸਕਦਾ ਹੈ? ਬਾਬੇ ਨੇ ਹੱਸਦੇ ਹੋਏ ਕਿਹਾ, "ਹੁਣ ਜੋ ਹੋਵੇਗਾ ਉਹ ਨਿਆਂ ਹੀ ਕਰੇਗਾ। ਮੈਂ ਹੁਣ ਸਿਰਫ ਇੱਕ ਇਨਸਾਨ ਹਾਂ ਜਿਹੜਾ ਆਪਣਾ ਨਾਮ ਵਾਪਸ ਚਾਹੁੰਦਾ ਹਾਂ।" ਜਸਟਿਸ ਦਿਆਲ ਸਿੰਘ ਗਿੱਲ ਕੋਈ ਸਧਾਰਨ ਜੱਜ ਨਹੀਂ ਸੀ। 20 ਸਾਲ ਪਹਿਲਾਂ ਇਲਾਹਾਬਾਦ ਯੂਨੀਵਰਸਿਟੀ 'ਚ ਉਹ ਕ੍ਰਿਸ਼ਨ ਲਾਲ ਗੋਇਲ ਜੀ ਨੂੰ ਮਿਲੇ ਸੀ। ਬਾਬਾ ਉਹਨਾਂ ਦੇ ਲਈ ਪ੍ਰੇਰਨਾ ਸੀ। ਉਹਨਾਂ ਦੀ ਇੱਕ ਗੱਲ ਅੱਜ ਵੀ ਡਾਇਰੀ ਤੇ ਲਿਖੀ ਹੋਈ ਸੀ, ਜੇਕਰ ਵਕਾਲਤ ਨੂੰ ਕਮਾਈ ਦਾ ਸਾਧਨ ਸਮਝੋਗੇ ਤਾਂ ਇਹ ਦੁਕਾਨ ਬਣ ਜਾਵੇਗੀ, ਪਰ ਜੇ ਤੁਹਾਨੂੰ ਇਨਸਾਨ ਦੀ ਆਵਾਜ਼ ਸਮਝੋਗੇ ਤਾਂ ਇਹ ਇਬਾਦਤ ਬਣ ਜਾਵੇਗੀ। ਆਇਨ ਉਸ ਦਿਨ ਭਾਵੁਕ ਸੀ। ਉਹਨਾਂ ਨੇ ਕਿਹਾ, "ਮੈਂ ਇਹ ਕੇਸ ਇੱਕ ਵਿਅਕਤੀ ਦੇ ਰੂਪ ਦੇ ਵਿੱਚ ਸੁਣਾਂਗਾ।" ਆਖਰਕਾਰ ਗੌਰਵ ਕੋਰਟ ਦੇ ਵਿੱਚ ਪੇਸ਼ ਹੋਇਆ। ਮਹਿੰਗੀ ਗੱਡੀ, ਬ੍ਰਾਂਡ ਕੱਪੜੇ, ਪਰ ਅੱਖਾਂ ਝੁਕੀਆਂ ਹੋਈਆਂ। ਜਦੋਂ ਜੱਜ ਨੇ ਪੁੱਛਿਆ ਕਿ ਜਾਇਦਾਦ ਆਪਣੇ ਪਿਤਾ ਦੇ ਨਾਮ ਤੇ ਕਿਉਂ ਲਈ, ਤਾਂ ਉਸਨੇ ਕਬੂਲ ਕੀਤਾ, "ਮੇਰਾ ਲੈਣ ਦੇਣ ਖਰਾਬ ਸੀ। ਮੈਂ ਉਹਨਾਂ ਦੇ ਦਸਤਖਤ ਨਕਲੀ ਕੀਤੇ।" ਪੂਰਾ ਕੋਰਟ ਸੁੰਨ ਹੋ ਗਿਆ। ਬਾਬਾ ਚੁੱਪ ਰਿਹਾ। ਉਹਨਾਂ ਨੇ ਬਸ ਅੱਖਾਂ ਬੰਦ ਕਰ ਲਈਆਂ। ਜੱਜ ਸਾਹਿਬ ਨੇ ਆਦੇਸ਼ ਦਿੱਤਾ, ਕ੍ਰਿਸ਼ਨ ਲਾਲ ਗੋਇਲ ਨਿਰਦੋਸ਼ ਹੈ। ਉਹਨਾਂ ਨੂੰ ਦੁਬਾਰਾ ਵਕਾਲਤ ਦਾ ਲਾਇਸੈਂਸ ਦਿੱਤਾ ਜਾਵੇ, 5 ਲੱਖ ਦੀ ਮਾਣਹਾਨੀ ਰਾਸ਼ੀ ਦਿੱਤੀ ਜਾਵੇ ਤੇ ਸਰਕਾਰ ਜਨਤਕ ਤੌਰ ਤੇ ਮਾਫੀ ਮੰਗੇ। ਅਗਲੇ ਦਿਨ ਬਾਬਾ ਫਿਰ ਕੋਰਟ ਦੇ ਬਾਹਰ ਬੈਠਿਆ ਸੀ, ਪਰ ਹੁਣ ਲੋਕ ਉਹਨਾਂ ਦੇ ਸਾਹਮਣੇ ਝੁਕ ਰਹੇ ਸੀ। ਕੋਈ ਉਹਨਾਂ ਦੇ ਪੈਰਾਂ ਦੇ ਹੱਥ ਲਾ ਰਿਹਾ ਸੀ, ਕੋਈ ਖਾਣਾ ਖਾਣ ਦੇ ਲਈ ਬੁਲਾ ਰਿਹਾ ਸੀ। ਜੱਜ ਆਯਾਨ ਚੁੱਪਚਾਪ ਉਹਨਾਂ ਦੇ ਕੋਲ ਆਏ ਤੇ ਬੈਠ ਗਏ।
ਅੱਜ ਮੈਂ ਨਿਆਂ ਨਹੀਂ ਕੀਤਾ, ਉਹਨਾਂ ਨੇ ਕਿਹਾ, ਅੱਜ ਮੈਂ ਸਿਰਫ਼ ਇੱਕ ਕਰਜ਼ ਉਤਾਰਿਆ ਹੈ। ਬਾਬਾ ਮੁਸਕਰਾਇਆ, ਪੁੱਤ, ਅੱਜ ਸਿਰਫ਼ ਤੂੰ ਜੱਜ ਨਹੀਂ, ਇਨਸਾਨ ਵੀ ਬਣਿਆ ਹੈ। ਇਹ ਕਹਾਣੀ ਸਿਰਫ਼ ਕ੍ਰਿਸ਼ਨ ਲਾਲ ਗੋਇਲ ਦੀ ਨਹੀਂ, ਬਲਕਿ ਹਰ ਇੱਕ ਉਸ ਇਨਸਾਨ ਦੀ ਹੈ ਜੋ ਸਿਸਟਮ ਦੀ ਅਣਗਹਿਲੀ ਦਾ ਸ਼ਿਕਾਰ ਹੋਇਆ ਹੈ। ਇਹ ਕਹਾਣੀ ਸੀ ਵਿਸ਼ਵਾਸ ਦੀ, ਨਿਆਂ ਦੀ ਤੇ ਉਸ ਹੌਸਲੇ ਦੀ ਜੋ ਸਾਲਾਂ ਦੀਆਂ ਤਕਲੀਫ਼ਾਂ ਤੋਂ ਬਾਅਦ ਵੀ ਟੁੱਟਦਾ ਨਹੀਂ। ਬਨਾਰਸ ਦੀ ਕਚਹਿਰੀ ਤੋਂ ਬਾਹਰ ਬਾਬੇ ਦੀ ਕਹਾਣੀ ਅੱਜ ਵੀ ਗੂੰਜਦੀ ਹੈ। ਲੋਕ ਕਹਿੰਦੇ ਨੇ ਉਹ ਭਿਖਾਰੀ ਨਹੀਂ, ਇੱਕ ਯੋਧਾ ਸੀ, ਜਿਸ ਨੇ ਸੱਚ ਦੇ ਲਈ ਆਪਣੀ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਸੱਜਣੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ? ਆਪਣੇ ਵਿਚਾਰ, ਆਪਣੇ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ, ਸੋਹਣੀ ਲੱਗੀ ਹੋਵੇ, ਵਧੀਆ ਲੱਗੀ ਹੋਵੇ, ਤਾਂ ਇਸ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਸਾਨੂੰ ਸਪੋਰਟ ਕਰਿਓ, ਤਾਂ ਜੋ ਅਸੀਂ ਅਜਿਹੀ ਮੋਟੀਵੇਸ਼ਨ ਸਟੋਰੀਆਂ ਤੁਹਾਡੇ ਲਈ ਲਿਆਂਦੇ ਰਹੀਏ। ਸੋ ਸੱਜਣੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।